ਹੋ ਵਿੱਚ ਬੁਢਾਪੇ ਲੋੜ ਪੈਂਦੀ ਜਦ ਪੁੱਤ ਦੇ ਕੰਧੇ ਦੀ, ਸਮਾਂ ਐਸੀ ਚੀਜ਼ ਜੋ ਪਰਖ ਕਰਾ ਜਾਏ ਬੰਦੇ ਦੀ। ਵਿੱਚ ਬੁਢਾਪੇ ਲੋੜ ਪੈਂਦੀ ਜਦ ਪੁੱਤ ਦੇ ਕੰਧੇ ਦੀ, ਸਮਾਂ ਐਸੀ ਚੀਜ਼ ਪਰਖ ਕਰਾਵੇ ਬੰਦੇ ਦੀ। ਜਦੋਂ ਮਾਂ ਪਿਓ ਘਰ ਚੋਂ ਕੱਢ ਪਾੜੇ ਵਿੱਚ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਆ ਜੇ ਘਰੇ ਗਰੀਬੀ ਤੇ ਭੁੱਲਣਾ ਪੈ ਜੇ ਸਹੁਰੇ ਤੈਨੂੰ, ਸੂਟ ਟਾਕੀਆਂ ਵਾਲੇ ਜੇ ਪਾਉਣੇ ਪੈ ਜਾਣ ਔਰਤ ਨੂੰ। ਆ ਜੇ ਘਰੇ ਗਰੀਬ ਤੇ ਭੁੱਲਣਾ ਪੈ ਜੇ ਸਹੁਰੇ ਤੈਨੂੰ, ਸੂਟ ਟਾਕੀਆਂ ਵਾਲੇ ਜੇ ਪਾਉਣੇ ਪੈ ਜਾਣ ਔਰਤ ਨੂੰ। ਵੱਟ ਜਾਣ ਪਾਸਾ ਜਦ ਰਿਸ਼ਤੇਦਾਰ ਕਰੀਬੀ ਦੇ, ਫੇਰ ਔਰਤ ਪਰਖੀ ਜਾਂਦੀ ਏ ਲੋਕੋ ਵਿੱਚ ਗਰੀਬੀ ਦੇ। ਫਿਰ ਔਰਤ ਪਰਖੀ ਜਾਂਦੀ ਏ ਲੋਕੋ ਵਿੱਚ ਗਰੀਬੀ ਦੇ। ਹੋ ਫੇਰਿਆਂ ਨਾਲ ਵਿਆਹੀ ਨੂੰ ਜਦ ਵੱਜ ਜੇ ਬੁੱਲਾ ਵੇ, ਆ ਬੰਦੇ ਨੂੰ ਕਰਨਾ ਪੈ ਜੇ ਚੌਂਕਾ ਚੁੱਲ੍ਹਾ ਵੇ। ਫੇਰਿਆਂ ਨਾਲ ਵਿਆਹੀ ਨੂੰ ਜਦ ਵੱਜ ਜੇ ਬੁੱਲਾ ਵੇ, ਆ ਬੰਦੇ ਨੂੰ ਕਰਨੇ ਪੈ ਜੇ ਚੌਂਕਾ ਚੁੱਲ੍ਹਾ ਵੇ। ਨਾ ਦੂਜਾ ਵਿਆਹ ਕਰਵਾਵੇ ਆ ਜੇ ਜਾਨ ਸਕੰਜੇ ਤੇ, ਫੇਰ ਪਤੀ ਪਰਖਿਆ ਜਾਂਦਾ ਔਰਤ ਜਦ ਪੈ ਜਾਏ ਮੰਜੇ ਤੇ। ਫਿਰ ਪਤੀ ਪਰਖਿਆ ਜਾਂਦਾ ਔਰਤ ਜਦ ਪੈ ਜਾਏ ਮੰਜੇ ਤੇ।